ਇਹੋ ਜੀ ਕਿਹੜੀ ਤਿੰਨ ਸਬਜ਼ੀਆਂ ਨੇ, ਤਿੰਨ ਸਬਜ਼ੀਆਂ ਨਾਮ ਦੱਸਣੇ ਨੇ ਜਿਨ੍ਹਾਂ ਦੇ ਵਿੱਚ ਟਰ ਆਂਦਾ ਹੈ। ਭਾਈ ਜੇ ਤੁਹਾਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਦਿਓ, ਅੱਜ ਇਹ ਫਸਣਗੇ।
ਟਮਾਟਰ।
ਟਮਾਟਰ, ਠੀਕ ਹੈ, ਇੱਕ ਤਾਂ ਹੋ ਗਿਆ ਟਮਾਟਰ ਦੀ, ਕਿਆ ਬਾਤ ਹੈ ਜੀ, ਇੱਕ ਤਾਂ ਟਮਾਟਰ ਹੋ ਗਿਆ ਜਿਹਦੇ ਵਿੱਚ ਟਰ ਆਂਦਾ ਹੈ। ਉਸ ਤੋਂ ਬਾਅਦ ਚਲੋ ਦੂਸਰਾ ਦੱਸੋ ਜੀ।
ਨੈਕਸਟ।
ਹੁਣ ਜਿਹੜਾ ਬੰਦੇ ਨੇ ਪਹਿਲੇ ਜਵਾਬ ਦਿੱਤਾ ਹੈ ਉਹੀ ਸਾਰੇ ਜਵਾਬ ਦੇਗਾ, ਜੇ ਨਹੀਂ ਦੇ ਸਕਿਆ ਫਿਰ ਨੇਹਾ ਜਵਾਬ ਦੇਊਗੀ, ਨਹੀਂ ਤਾਂ ਫਿਰ ਏਕਮ ਜਵਾਬ ਦੇਊਗੀ। ਏਕਮ ਤਾਂ ਐਕਸਪਰਟ ਹੈ, ਸਾਰੇ ਜਵਾਬ ਦੇ ਹੀ ਦਿੰਦੀ ਹੈ, ਪਤਾ ਹੀ ਹੈ। ਏਕਮ ਨਾਲ ਖੜ ਜਾਓ, ਠੀਕ ਹੈ ਜੀ। ਇਹੋ ਜਿਹੀ ਕਿਹੜੀ ਤਿੰਨ ਸਬਜ਼ੀਆਂ ਨੇ ਜਿਹਦੇ ਵਿੱਚ ਟਰ ਆਂਦਾ ਹੈ?
ਮਟਰ।
ਇੱਕ ਹੋ ਗਿਆ ਟਮਾਟਰ, ਦੂਸਰਾ ਹੋ ਗਿਆ ਮਟਰ।
ਦੋ ਹੋ ਗਈਆਂ। ਮਟਰ।
ਵੈਰੀ ਗੁੱਡ, ਟਮਾਟਰ ਐਂਡ ਮਟਰ, ਵੈਰੀ ਗੁੱਡ, ਕੀ ਬਾਤ ਹੈ। ਅੱਛਾ, ਜਿਹਦੇ ਜਿਹਦੇ ਟਮਾਟਰ ਐਂਡ ਮਟਰ ਫੇਵਰੇਟ ਨੇ ਉਹ ਦੱਸ ਦਿਓ। ਹੁਣ ਦੱਸੋ ਭਾਈ ਤੀਸਰੀ ਕਿਹੜੀ ਹੈ? ਇੱਕ ਤਾਂ ਹੋ ਗਿਆ ਮਟਰ, ਇੱਕ ਹੋ ਗਿਆ ਟਮਾਟਰ, ਤੀਸਰੀ ਸਬਜ਼ੀ ਕਿਹੜੀ ਹੈ?
ਇੱਕ ਹੋ ਗਿਆ ਟਮਾਟਰ।
ਸਬ
ਓਕੇ।
ਹਮ,
ਅੱਛਾ, ਤੀਸਰੀ ਕਿਹੜੀ ਸਬਜ਼ੀ ਹੈ ਜਿਹਦੇ ਵਿੱਚ ਟਰ ਆਂਦਾ ਹੈ?
ਟਰ
ਇਹੋ ਜਿਹੀ ਕਿਹੜੀ ਤਿੰਨ ਸਬਜ਼ੀਆਂ ਨੇ, ਇਹੋ ਜਿਹੀ ਕਿਹੜੀ ਤਿੰਨ ਸਬਜ਼ੀਆਂ ਜਿਹਦੇ ਵਿੱਚ ਟਰ ਆਂਦਾ ਹੈ?
ਜਿਹਦੇ ਵਿੱਚ ਟਰ ਆਂਦਾ। ਇੱਕ ਰਹਿ ਗਈ ਮੁੰਡਾ, ਜਲਦੀ ਜਲਦੀ ਦੱਸ ਦੇ।
ਹਾਂਜੀ ਹਾਂਜੀ,
ਇੱਧਰ ਉੱਧਰ ਦੇਖ ਕੇ ਦੇਖ ਲਓ।
ਇੱਧਰ ਉੱਧਰ ਤਾਂ ਹੈ
ਸਬਜ਼ੀਆਂ ਨਹੀਂ।
ਖੀਰੀ।
ਖੀਰੀ 'ਚ ਟਰ ਥੋੜ੍ਹਾ ਨਾ ਆਂਦਾ ਹੈ,
ਕੀ ਪਤਾ ਪੇੜਾਂ ਨੂੰ ਦੇਖ ਕੇ ਸਮਝ ਆ- ਯਾਦ ਆ ਜੇ।
ਗਾਜਰ 'ਚ ਵੀ ਟਰ ਨਹੀਂ ਆਂਦਾ।
ਜਰ ਰ ਆਂਦਾ, ਰ ਆਂਦਾ, ਟਰ ਨਹੀਂ ਆਂਦਾ।
ਕਹਿੰਦੀ ਗਾਜਰ, ਗਾਜਰ ਟਰ ਨਹੀਂ ਆਂਦਾ ਬਈ, ਟਰ ਟਰ ਆਂਦਾ। ਦੱਸੋ ਇਹੋ ਜਿਹੀ ਕਿਹੜੀ ਤਿੰਨ ਸਬਜ਼ੀਆਂ ਨੇ ਬਈ ਜਿਹਦੇ ਵਿੱਚ ਟਰ ਆਂਦਾ ਹੈ?
ਟਰ।
ਦੱਸੋ, ਕਮੈਂਟ ਰਾਹੀਂ ਜਵਾਬ ਦਿਓ ਜੀ। ਦੋ ਸਬਜ਼ੀਆਂ ਜਵਾਬ ਆ ਚੁੱਕੇ, ਤੀਸਰੀ ਸਬਜ਼ੀ ਰਹਿ ਗਈ। ਦੱਸੋ ਜੀ ਕਿਹੜੀ ਤਿੰਨ ਸਬਜ਼ੀਆਂ ਜਿਹਦੇ ਵਿੱਚ ਟਰ ਆਂਦਾ ਹੈ?
ਮਟਰ, ਟਮਾਟਰ ਐਂਡ ਇੱਕ ਰਹਿ ਗਈ ਨਾ।
ਹਾਂਜੀ ਹਾਂਜੀ। ਅੱਛਾ, ਇਹ ਗੱਲ ਮੈਂ ਦੱਸਦਾ ਕਿ ਉਹ ਜਿਹੜੀ ਸਬਜ਼ੀ ਹੈ ਨਾ, ਪ੍ਰਜੋਤ ਨੂੰ ਬਿਲਕੁਲ ਪਸੰਦ ਨਹੀਂ ਹੈਗੀ।
ਉਹ
ਇੱਕ ਸਬਜ਼ੀ ਹੈ, ਠੀਕ ਹੈ, ਉਹ ਦੇਖਣ 'ਚ ਬੜਾ ਅਜੀਬ ਜਿਹੀ ਲੱਗਦੀ ਹੈ ਕਿ ਆਹ ਕੀ ਚੀਜ਼ ਹੈ, ਦੇਖਦੇ ਡਰ ਲੱਗਦਾ ਸਬਜ਼ੀ ਨੂੰ।
ਦਾਲ ਹੈ ਇੱਕ ਦਾਲ ਵਰਗੀ ਸ਼ਾਇਦ।
ਅੱਛਾ, ਦਾਲ ਵਰਗੀ? ਨਹੀਂ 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 ਨਹੀਂ, ਉਹ ਸਬਜ਼ੀ ਜਿਹੜੀ ਹੈ ਨਾ, ਮਤਲਬ ਐ ਦੇਖ ਕੇ ਲੱਗਦਾ ਕਿ ਆਹ ਕੀ ਚੀਜ਼ ਹੈ, ਐਨੀ ਵੱਡੀ ਸਬਜ਼ੀ। ਚਲੋ ਇਹ ਵੀ ਦੱਸਦਾ ਬਹੁਤ ਵੱਡੀ ਸਬਜ਼ੀ ਹੈ।
ਵੱਡੀ ਸਬਜ਼ੀ।
ਹਾਂਜੀ, ਨਹੀਂ ਨਹੀਂ, ਆ ਨਹੀਂ, ਲੰਬੀ ਲੰਬੀ ਨਹੀਂ ਕਿਹਾ ਮੈਂ, ਕਿਹਾ ਵੱਡੀ ਸਬਜ਼ੀ ਹੈ।
ਲੰਬੀ ਸਬਜ਼ੀ ਤਾਂ ਵੱਡੀ।
ਠੀਕ ਹੈ ਜੀ। ਇੱਕ ਇਹੋ ਜਿਹੀ ਸਬਜ਼ੀ ਜਿਹਦੇ 'ਚ ਟਰ ਆਉਂਦਾ ਹੈ,
ਹਾਂ, ਯਾਦ ਆਇਆ।
ਮੈਂ ਆਂਦੀ ਹਾਂ।
ਕੀ ਹੋ ਸਕਦਾ ਹੈਗਾ ਕੋਈ ਹੋਰ?
ਸੋਚੋ।
ਚਟਬ ਕਟਬ ਪਟਬ ਲਟਬ ਅਟਬ ਬਟਬ ਟਟਕ ਕਟਕ ਕਟ ਲ- ਕਟਰ
ਕਟਰ।
ਹਾਂ, ਕਟਹਰ,
ਕਟਰ।
ਕਟਹਲ।
ਉਹ ਚ ਟਰ ਆਂਦਾ।
ਟਰੀ ਹੋ ਗਿਆ ਕਟਹਰ, ਕਟਰ, ਕਟਹਲ ਵੀ ਕਹਿੰਦੇ ਨੇ, ਕੁਝ ਕਟਹਰ ਵੀ ਕਹਿੰਦੇ ਨੇ।
ਕਟਹਲ ਨਹੀਂ ਹੁੰਦਾ? ਕਟਹਲ, ਕਟਹਲ,
ਫਿਰ ਮੈਂ ਇੰਨੇ ਬੋਲਿਆ, ਮੈਂ ਕਟਹਲ ਬਟਹਲ ਬੋਲੀ ਜਾਂਦਾ, ਮੈਂ ਬੋਲਤਾ।
ਕਟਹਲ।
ਪੱਕਾ ਕਟਹਰ ਹੀ ਹੈ, ਸੋਚ ਲਓ।
हमारे हिसाब से तो यही है।
ਨਹੀਂ, ਉਹ ਮੇਰੀ ਵਾਰੀ ਹੈ, ਮੇਰੀ ਸੋਚੂ।
ਹਾਂ, ਤੁਸੀਂ ਸੋਚ ਲਓ ਕਟਹਲ।
ਨਹੀਂ।
ਹੋਰ ਕੋਈ ਸਬਜ਼ੀ ਹੋ ਸਕਦੀ ਹੈ ਜਿਹਦੇ ਵਿੱਚ ਟਰ ਆਂਦਾ ਹੋਏ?
ਜਿਹਦੇ ਵਿੱਚ ਟਰ ਆਂਦਾ ਹੋਵੇ।
ਲਟਰ ਬਟਰ ਸਟਰ ਚਟਰ ਇਹਨਾਂ ਚ ਜਿਹੜੀ ਵੀ ਹੋਊਗੀ।
ਦੇਖੋ ਜੀ, ਮਟਰ ਹੋ ਗਿਆ,
ਹੂੰ, ਟਮਾਟਰ ਹੋ ਗਿਆ।
ਟਮਾਟਰ ਹੋ ਗਿਆ, ਹੋਰ ਹੈਂ ਕਟਹਲ ਹੁੰਦਾ ਉਹ ਤਾਂ ਨਾ।
ਇੱਕ ਕਟਰ ਹੀ ਹੈ। ਕਟਹਲ।
ਮਟਰ, ਟਮਾਟਰ, ਬਟਰ, ਬਟਰ, ਬਟਰ ਸਬਜ਼ੀ ਹੈ।
ਬਟਰ। ਬਟਰ ਹੋ ਸਕਦਾ। ਖਾਣੇ ਤਾਂ ਆਪਾਂ ਪਰੌਂਠੇ ਨਾਲ ਵੀ
ਹਾਂ, ਪਰੌਠੇ ਨਾਲ ਖਾਣਾ, ਇੱਕ ਬਟਰ ਸਬਜ਼ੀ ਤਾਂ ਨਹੀਂ ਹੈ।
ਉਹ ਝਾੜੀਆਂ ਹਿੱਲੀਆਂ ਸੀ।
ਖਾਣੇ ਤਾਂ ਹੈਗੇ ਹੀ ਆ।
ਝਾੜੀ ਹਿੱਲਿਆ ਸੀ, ਕੋਈ ਗੱਲ ਨਹੀਂ, ਬਚਾ ਕੇ ਬਸ ਕਿਤੇ ਸ਼ੇਰ ਨਾ ਆ ਜੇ, ਉਹ ਕਹੇ ਮੈਂ ਜਵਾਬ ਦਿਆਂ।
ਫਿਰ
ਹਾਂਜੀ, ਕਿਹੜੀ ਤੀਸਰੀ ਸਬਜ਼ੀ ਹੈ ਜਿਹਦੇ ਵਿੱਚ ਟਰ ਆਂਦਾ ਹੈ?
ਕਿਤੇ ਸੇਬ ਦੀ ਕੁਛ।
ਦੱਸੋ।
ਮੈਂ ਸਾਰੇ ਟਾਈਪ ਵਾਲੀ ਸਬਜ਼ੀਆਂ ਬੋਲ ਦਿੰਦਾ, ਜਿਹੜੀ ਵੀ ਠੀਕ ਹੋ ਦੱਸ ਦਿਓ।
ਲੈ ਇੱਕ ਮਿੰਟ, ਇੱਕ ਚੱਟ, ਇੱਕ ਮਿੰਟ, ਇੱਕ ਮਿੰਟ, ਚਟਰ ਕਿਹੜੀ ਸਬਜ਼ੀ ਹੈ?
ਚਟਾ ਪਟਾ ਚਟਾ ਪਟਾ।
ਜਿਹੜੇ ਚੱਟ ਚੱਟ ਖਾਂਦੇ ਆ।
ਮੈਂ ਕੁਛ ਆਪਣੀ ਮਰਜ਼ੀ ਨਾਲ ਆਪਣੀ ਮਰਜ਼ੀ ਨਾਲ ਬੋਲ ਦੂੰ, ਜਿਹੜਾ ਵੀ ਸਹੀ ਹੋ ਜੂ ਦੱਸ ਦਿਓ।
ਅੱਛਾ, ਚੱਟ ਚੱਟ ਕੇ ਖਾ ਰਹੇ ਸੀ, ਚਟਰ ਹੈ। ਨਹੀਂ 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 ਨਹੀਂ, ਐ ਨਹੀਂ ਕਰਨਾ।
ਚਲੋ ਕੋਈ ਹੋਰ ਆਪਸ਼ਨ ਦਿਓ ਤੁਸੀਂ, ਕੋਈ ਹੋਰ ਆਪਸ਼ਨ ਦਿਓ ਤੁਸੀਂ।
ਹਾਂਜੀ, ਆਪਸ਼ਨ ਦੀ ਦੇਖੋ, ਮੈਂ ਤੁਹਾਨੂੰ ਦੱਸ ਦੇਣਾ ਜਵਾਬ। ਅਗਰ ਮੈਂ ਆਪਸ਼ਨ ਦੇ ਦਾਂਗਾ ਤੁਸੀਂ ਬੁੱਝ ਜਾਓਗੇ, ਇਸ ਲਈ ਆਪਸ਼ਨ ਮੈਂ ਤਾਂ ਕੋਈ ਨਹੀਂ ਦਿੰਦਾ।
ਨਹੀਂ ਨਹੀਂ, ਦੇ ਦੋ, ਨਹੀਂ ਬੁੱਝਦੇ।
ਬਸ ਇਹੀ ਹੈ ਜੀ, ਬਸ ਸਬਜ਼ੀ ਹੈ, ਬਸ ਇੰਨਾ ਪਤਾ ਦੱਸਤਾ ਤੁਹਾਨੂੰ।
ਯਾਰ ਇਹ ਤਾਂ ਹੁਣ ਕੁਐਸਚਨ 'ਚ ਪਤਾ ਲੱਗ ਗਿਆ ਵੀ ਸਬਜ਼ੀ ਹੈ, ਕੋਈ
ਨਟ ਨਟ
ਹਾਂਜੀ,
ਹਿੰਟ ਚਾਹੀਦਾ ਇਹਦਾ।
ਨਟਾ ਨਟਾ
ਹੈਂ ਗਟਰ, ਹੁਣ ਇਹ ਨਾ ਕਹਿ ਦਿਓ ਗਟਰ।
ਇਹ ਕੋਈ ਸਬਜ਼ੀ ਹੁੰਦਾ ਹੈ?
ਆ ਨਾਟਕ ਵੈਕ ਦੀ ਯਾਦ ਆ ਗਈ ਸੀ।
ਅਮ,
ਸੋਚੋ,
ਅਮ, ਹੋਰ ਮੇਰੇ ਮਾਈਂਡ 'ਚ ਫਿਲਹਾਲ ਆ ਨਹੀਂ ਰਹੀ ਹੈਗੀ।
ਟਰ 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 ਟਰ, ਹੋ ਸਕਦਾ ਇੰਗਲਿਸ਼ 'ਚ ਸੋਚ ਕੇ ਦੇਖ ਲਓ, ਇੰਗਲਿਸ਼ 'ਚ ਸੋਚ ਕੇ ਦੇਖ ਲਓ।
ਟ ਓ ਓ ਨਹੀਂ ਨਹੀਂ
ਲੇਡੀ ਫਿੰਗਰ,
ਨਹੀਂ, ਵੱਡੇ ਤੋਂ ਮੈਨੂੰ ਕੱਦੂ ਯਾਦ ਆ ਗਿਆ।
ਉਹ ਤਾਂ ਨਹੀਂ ਹੈਗੀ। ਉਹ ਤਾਂ ਗਰ ਆ ਗਿਆ ਨਾ, ਲੇਡੀ ਫਿੰਗਰ।
ਹਾਂ ਫਿੰਗਰ।
ਫਿੰਗਰ।
ਤੀਸਰੀ ਸਬਜ਼ੀ ਕਿਹੜੀ ਹੈ ਜਿਹਦੇ ਵਿੱਚ ਟਰ ਆਂਦਾ ਹੈ?
ਵੱਡੇ ਤੋਂ ਮੈਨੂੰ ਕੱਦੂ ਆ ਗਿਆ। ਇੱਕ ਮਿੰਟ,
ਅਮ, ਸਬਜ਼ੀ ਕਿ ਨਹੀਂ ਧਿਆਨ ਦੇਣਾ ਪਊਗਾ।
ਨਹੀਂ,
ਸਾਰੀ ਮੈਨੂੰ ਨਹੀਂ ਪਤਾ ਹੈਗਾ
ਦੇਖੋ, ਇਹਦਾ ਜਵਾਬ ਤਾਂ ਮੈਂ ਵੀ ਨਹੀਂ ਦਿੰਦਾ, ਇਹ ਜਵਾਬ ਤਾਂ ਤੁਸੀਂ ਦੇਣਾ ਕਮੈਂਟ ਬਾਕਸ ਵਿੱਚ ਕਮੈਂਟ ਦੇ ਰਾਹੀਂ।
ਕਿਉਂਕਿ ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ।
ਨਹੀਂ, ਮੈਨੂੰ ਪਤਾ ਹੈ, ਬਟ ਮੈਂ ਨਹੀਂ ਨਹੀਂ ਮੈਨੂੰ ਪਤਾ, ਮੈਂ ਜਵਾਬ ਨਹੀਂ ਦੇਣਾ। ਅਗਰ ਮੈਂ ਜਵਾਬ ਦੇ ਦੂੰਗਾ ਮਜ਼ਾ ਹੀ ਖਰਾਬ ਹੋ ਜਾਏਗਾ।
ਚਲੋ ਠੀਕ ਹੈ।
ਤੀਸਰੀ ਸਬਜ਼ੀ ਜਿਹੜੀ ਕਿ ਹੈ,
ਤੁਹਾਡੇ ਇੱਕ ਹਿੰਟ ਦੇ ਮੁਤਾਬਿਕ,
ਜਿਹਦੇ ਵਿੱਚ ਟਰ ਆਂਦਾ ਜਿਹਦੇ
ਕਿਹੜੀ ਸਬਜ਼ੀ ਹੈ ਜਿਹਦੇ ਵਿੱਚ ਟਰ ਆਂਦਾ? ਬਈ ਕਮੈਂਟ ਰਾਹੀਂ ਜਵਾਬ ਦਿਓ, ਠੀਕ ਹੈ ਜੀ। ਹਿੰਟ ਹੁੰਟ ਕੋਈ ਨਹੀਂ ਦੇ ਰਿਹਾ, ਮੈਂ ਸਿਰਫ ਇੰਨਾ ਦੱਸਤਾ ਕਿ ਉਹ ਜਿਹੜੀ ਸਬਜ਼ੀ ਹੈ ਨਾ, ਉਹ ਬਸ ਹੈਗੀ ਹੈ ਸਬਜ਼ੀ।
ਇਹ ਗੱਲ ਹੈ ਕੋਈ।
ਗੱਲ ਸੁਣੋ, ਤੁਹਾਡੇ ਹਿੰਟ ਦੇ ਮੁਤਾਬਿਕ ਕੀ ਉਹ ਬਹੁਤ ਸਭ ਤੋਂ ਵੱਡੀ ਹੈ?
ਨਹੀਂ, ਇਹ ਤਾਂ ਮੈਂ ਉਹੀ ਕਿਹਾ ਸੀਗਾ ਤੁਹਾਨੂੰ ਉਲਝਾਉਣ ਦੇ ਲਈ, ਇਹ ਤਾਂ ਸਾਡਾ ਪਲਾਨ ਸੀਗਾ।
ਉਹ ਤਾਂ ਇਹਨਾਂ ਨੇ ਕਟਹਲ ਦਾ ਕਿਹਾ ਸੀ, ਉਹ ਮੈਨੂੰ ਪਤਾ ਹੈਗਾ। ਕਟਹਲ ਦਾ ਇਹਨਾਂ ਨੂੰ ਐ ਸੀਗਾ ਵੀ।
ਮੈਂ ਤਾਂ ਜਾਣ ਕੇ ਤੁਹਾਨੂੰ ਕਟਹਲ ਵੱਲ ਲੈ ਕੇ ਜਾਣਾ ਚਾਹੁੰਦਾ ਸੀ ਤਾਂ ਕਿ ਤੁਸੀਂ ਕਟਹਲ ਦਾ ਜਵਾਬ ਦਿਓ, ਤੁਸੀਂ ਦੇਤਾ, ਕਿਉਂਕਿ ਕਟਹਰ ਹੈ ਕੱਟ।
ਮੈਂ ਤਾਂ ਦਿੱਤਾ ਨਹੀਂ।
ਅੱਛਾ ਅੱਛਾ, ਪਹਿਲੇ ਕਹਿੰਦਾ ਸੀ ਮੈਂ ਜਵਾਬ ਦਿੱਤਾ ਹੈ, ਮੇਰੀ ਵਾਰੀ ਹੈ, ਹੁਣ ਕਹਿੰਦਾ ਮੈਂ ਨਹੀਂ ਦਿੱਤਾ।
ਉਹ ਗੱਲ ਸੁਣੋ, ਤੁਸੀਂ ਕਿਹਾ ਸੀ ਸ- ਪੱਕਾ ਕਰ ਲਓ, ਮੈਂ ਤਾਂ ਪੱਕਾ ਕੀਤਾ ਹੀ ਨਹੀਂ।
ਬਾਈ ਕਮੈਂਟ ਬਾਕਸ 'ਚ ਦੱਸਿਓ।
ਚਲੋ ਬਈ, ਤੁਸੀਂ ਕਮੈਂਟ ਕਰਕੇ ਦੱਸੋ ਮੈਂ ਜਵਾਬ
ਬੰਦਾ
ਪੱਕਾ ਤਾਂ ਇਹਨਾਂ ਨੇ ਕੀਤਾ ਸੀ।
ਦੇਣਾ।
ਬੰਦਾ ਤੇਜ਼ ਹੈ, ਦੇਖ ਲਓ। ਪਹਿਲੇ ਕਹਿੰਦਾ ਸੀ ਨਹੀਂ, ਬੰਦਾ
ਮੈਂ ਤਾਂ ਸਹੀ ਕੀਤਾ, ਮੈਂ ਕਿਹਾ ਉਹ ਤਾਂ ਕਟਹਲ ਹੁੰਦਾ ਵਾ
ਮੈਂ
ਬੜਾ ਤੇਜ਼ ਹੈ,
ਦਾਦੀ ਹੁੰਦਾ।
ਕਿਹਾ ਸੀ, ਮੈਂ ਕਿਹਾ ਜ਼ਰੂਰ ਸੀ ਇਕੱਠਾ ਲੈ, ਲੇਕਿਨ ਮੈਂ ਸਿਲੈਕਟ ਨਹੀਂ ਕੀਤਾ ਸੀ।
ਪਿਓ ਤੇ ਗਿਆ।
ਤੁਹਾਡੀ ਉਹ ਕਾਪੀ ਹੈ।
ਸਹੀ ਗੱਲ ਹੈ। ਚਲੋ ਦੋਸਤੋ, ਹੁਣ ਤੁਸੀਂ ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ ਤੇ ਦੱਸੋ ਕਿਹੜੀ ਤੀਸਰੀ ਸਬਜ਼ੀ ਹੈ ਜਿਹਦੇ ਵਿੱਚ ਟਰ ਆਂਦਾ ਹੈ।
ਚਲੋ ਜੀ।